ਰਹਿ ਸਕਦਾ ਹਾਂ। ਵੇਖੋ ਗੁਰਮੁਖੋ, ਇਹ ਜਿਹੜੀ ਗੁਰੂ ਦੀ ਬਾਣੀ ਹੈ ਨਾ, ਇਹ ਬੜੇ ਦੁਰਲੱਭ ਹੈ, ਬੜੇ ਕੀਮਤੀ ਹੈ। ਜਿਹੜੇ ਗੁਰਮੁਖ ਪਿਆਰੇ ਇਸ ਗੁਰਬਾਣੀ ਨੂੰ ਭਾਵਨਾ ਨਾਲ, ਸ਼ਰਧਾ ਨਾਲ, ਪ੍ਰੇਮ ਨਾਲ ਪੜ੍ਹਦੇ ਹਨ, ਤੇ ਜਦੋਂ ਪਿਆਰ ਪੈ ਜਾਂਦਾ ਫਿਰ ਇਸ ਬਾਣੀ ਤੋਂ ਬਗੈਰ ਉਹ ਰਹਿ ਨਹੀਂ ਸਕਦੇ। ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਇਹੀ ਕਹਿੰਦੇ ਕਿ ਗੁਰੂ ਦੀ ਬਾਣੀ ਮੇਰਾ ਸਹਾਰਾ ਹੈ। ਤੇ ਗੁਰਮੁਖੋ ਆਪਾਂ ਨੂੰ ਕਹਿ ਰਹੇ ਗੁਰੂ ਪਾਤਸ਼ਾਹ ਵੀ ਆਪਣਾ ਸਹਾਰਾ ਜਿਹੜਾ ਨਾ, ਐਵੇਂ ਦੁਨਿਆਵੀ ਸਹਾਰੇ, ਠੀਕ ਹੈ ਦੁਨਿਆਵੀ ਸਹਾਰੇ ਵੀ ਹੋਣੇ ਚਾਹੀਦੇ ਆ, ਪਰ ਉਹ ਝੂਠੇ ਨੇ, ਉਹ ਕੁਝ ਸਮੇਂ ਵਾਸਤੇ ਹੁੰਦੇ ਨੇ। ਪਰ ਜਿਹੜਾ ਗੁਰਬਾਣੀ ਦਾ ਸਹਾਰਾ ਹੈ ਨਾ, ਗੁਰੂ ਦਾ ਸਹਾਰਾ ਗੁਰਮੁਖੋ ਸਦੀਵ ਹੁੰਦਾ ਹੈ। ਇਹ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਗੁਰੂ ਦੀ ਬਾਣੀ ਮੇਰਾ ਸਹਾਰਾ ਹੈ, ਗੁਰੂ ਦੀ ਬਾਣੀ ਵਿੱਚ ਜੁੜ ਕੇ ਹੀ ਮੈਂ ਰਹਿ ਸਕਦਾ ਵਾਂ। ਵੀ ਜੇ ਗੁਰੂ ਦੀ ਬਾਣੀ ਨਾਲੋਂ ਮੈਂ ਟੁੱਟ ਜਾਵਾਂ ਤੇ ਮੇਰੀ ਮੌਤ ਹੋ ਜਾਂਦੀ ਹੈ। ਆ ਗੁਰਮੁਖੋ ਆਪਾਂ ਵੀ ਇਹ ਅਵਸਥਾ ਬਣਾਈਏ ਗੁਰੂ ਦੇ ਅੱਗੇ ਤਰਲਾ ਕਰਕੇ ਕਿ ਸੱਚੇ ਪਾਤਸ਼ਾਹ ਕੋਈ ਐਸਾ ਦਿਨ ਨਾ ਆਵੇ ਜਦੋਂ ਅਸੀਂ ਤੇਰੀ ਗੁਰਬਾਣੀ ਤੋਂ ਵਾਂਝੇ ਹੋ ਜਾਈਏ, ਪਾਸੇ ਹੋ ਜਾਈਏ, ਤੁਹਾਡੀ ਗੁਰਬਾਣੀ ਦੇ ਨਾਲ ਜੁੜੇ ਰਹੀਏ, ਤੁਹਾਡੇ ਨਾਮ ਦੇ ਨਾਲ ਜੁੜੇ ਰਹੀਏ। ਹਰ ਹਰ ਨਾਮ ਰਤਨ ਹੈ, ਗੁਰ ਤੁਠਾ ਦੇਵੇ ਮਾਇ। ਹੇ ਮਾਂ, ਪ੍ਰਮਾਤਮਾ ਦਾ ਨਾਮ ਰਤਨ ਵਰਗਾ ਕੀਮਤੀ ਪਦਾਰਥ ਹੈ। ਗੁਰੂ ਜਿਸ ਉੱਤੇ ਪ੍ਰਸੰਨ ਹੁੰਦਾ ਹੈ ਉਸ ਨੂੰ ਇਹ ਰਤਨ ਦਿੰਦਾ ਹੈ। ਇਹ ਜਿਹੜਾ ਰਤਨ ਹੈ ਨਾ ਗੁਰਮੁਖੋ, ਪ੍ਰਮਾਤਮਾ ਦੇ ਨਾਮ ਦਾ ਭਾਵ ਜਿਹੜੀ ਆ ਗੁਰਬਾਣੀ ਹੈ, ਪਰਮੇਸ਼ਰ ਦਾ ਨਾਮ ਹੈ, ਇਹ ਬੜਾ ਕੀਮਤੀ ਰਤਨ ਹੈ। ਇਹ ਕਿਤੇ ਦੁਕਾਨ ਤੋਂ ਕਿਸੇ ਤੋਂ ਨਹੀਂ ਖਰੀਦਿਆ ਜਾਂਦਾ, ਨਾ ਮਿਲਦਾ ਹੀ ਹੈ। ਇਹ ਤਾਂ ਗੁਰੂ ਜੀ ਦੇ ਉੱਤੇ ਪ੍ਰਸੰਨ ਹੁੰਦਾ ਹੈ ਨਾ, ਉਹਨਾਂ ਨੂੰ ਗੁਰਮੁਖੋ ਇਹ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਮਿਲਦਾ ਹੈ। ਮੈਂ ਧਰ ਸੱਚੇ ਨਾਮ ਕੀ ਹਰ ਨਾਮ ਰਹਾ ਲਿਵ ਲਾਈ। ਸਦਾ ਥਿਰ ਰਹਿਣ ਵਾਲੇ ਪ੍ਰਭੂ ਦਾ ਨਾਮ ਹੀ ਮੇਰਾ ਆਸਰਾ ਬਣ ਚੁੱਕਾ ਹੈ। ਪ੍ਰਭੂ ਦੇ ਨਾਮ ਵਿੱਚ ਸੁਰਤ ਜੋੜ ਕੇ ਹੀ ਮੈਂ ਰਹਿ ਸਕਦਾ ਹਾਂ। ਗੁਰਮੁਖੋ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਜਿਹੜੇ ਬਚਨ ਉਚਾਰਨ ਕੀਤੇ ਹੈ ਨਾ, ਇਹ ਆਪਣੇ ਅੱਗੇ ਪ੍ਰੈਕਟੀਕਲ ਕਰਕੇ ਵੀ ਰੱਖੇ ਨੇ, ਇਹ ਇਕੱਲੇ ਬਚਨ ਉਚਾਰ ਨਹੀਂ ਕੀਤੇ। ਜਿਵੇਂ ਹੁਣ ਗੁਰੂ ਸਾਹਿਬ ਕਹਿੰਦੇ ਆ ਨਾ ਵੀ ਮੈਂ ਗੁਰੂ ਦੇ ਦਰਸ਼ਨਾਂ ਤੋਂ ਬਗੈਰ ਨਹੀਂ ਰਹਿ ਸਕਦਾ, ਤੇ ਵਾਕਿਆ ਹੀ ਇਹ ਅਟੱਲ ਸੱਚਾਈ ਹੈ ਵੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨਾ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨਾਲ ਮਿਲਾਪ ਹੋ ਗਿਆ, ਉਦੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਦੀ ਹਜ਼ੂਰੀ ਵਿੱਚੋਂ ਪਾਸੇ ਨਹੀਂ ਗਏ, ਇੱਕ ਸਕਿੰਟ ਵੀ ਪਾਸੇ ਨਹੀਂ ਗਏ, ਔਰ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੁੜੇ ਰਹੇ ਗੁਰਮੁਖੋ। ਤੇ ਤਾਂ ਹੀ ਸਤਿਗੁਰੂ ਕਹਿੰਦੇ ਨੇ ਕਿ ਜਿਹੜਾ ਸਦਾ ਥਿਰ ਰਹਿਣ ਵਾਲੇ ਪ੍ਰਭੂ ਦਾ ਨਾਮ ਹੀ ਮੇਰਾ ਆਸਰਾ ਹੈ। ਸਤਿਗੁਰੂ ਕਹਿੰਦੇ ਮੇਰਾ ਆਸਰਾ ਪਰਮੇਸ਼ਰ ਦਾ ਨਾਮ ਹੀ ਹੈ, ਜਿਹੜਾ ਸਦਾ ਥਿਰ ਰਹਿਣ ਵਾਲਾ ਹੈ। ਤੇ ਗੁਰਮੁਖੋ ਆਪਾਂ ਨੂੰ ਵੀ ਇਹੀ ਆਸਰਾ ਲੈਣਾ ਚਾਹੀਦਾ ਪਰਮੇਸ਼ਰ ਦੇ ਨਾਮ ਦਾ, ਜਿਹੜਾ ਸਦਾ ਥਿਰ ਰਹਿਣ ਵਾਲਾ। ਬਾਕੀ ਆਸਰੇ ਤਾਂ ਝੂਠੇ ਆ, ਖਤਮ ਹੋ ਜਾਂਦੇ ਆ, ਟੁੱਟ ਜਾਂਦੇ ਆ। ਆਪਾਂ ਦੇਖਦੇ ਨਾ, ਗੂੜ੍ਹੇ ਤੋਂ ਗੂੜ੍ਹਾ ਰਿਸ਼ਤਾ ਵੀ ਟੁੱਟ ਜਾਂਦਾ ਗੁਰਮੁਖੋ। ਹੁਣ ਪਤੀ ਤੇ ਪਤਨੀ ਦਾ ਕਿੰਨਾ ਗੂੜ੍ਹਾ ਰਿਸ਼ਤਾ ਹੁੰਦਾ ਹੈ, ਬਹੁਤ ਜ਼ਿਆਦਾ, ਇਹਦੋਂ ਗੂੜ੍ਹਾ ਰਸਤਾ ਰਿਸ਼ਤਾ ਕੋਈ ਨਹੀਂ ਹੁੰਦਾ। ਜਾਂ ਪਿਓ ਪੁੱਤਰ ਦਾ ਕਿੰਨਾ ਗੂੜ੍ਹਾ ਰਿਸ਼ਤਾ ਹੁੰਦਾ ਹੈ, ਇਹ ਵੀ ਟੁੱਟ ਜਾਂਦਾ ਨਾ। ਆਪਾਂ ਵੇਖਿਆ ਦੁਨੀਆ ਦੇ ਵਿੱਚ ਵੇਖਦੇ ਆ, ਪਤੀ ਪਤਨੀ ਦਾ ਰਿਸ਼ਤਾ ਵੀ ਟੁੱਟ ਜਾਂਦਾ ਏ, ਧੀ।